ਨੋ। ਚਲੋ ਜੀ। ਹਾਂਜੀ, ਲਾਓ ਜੀ, ਲਾਓ ਲਾਓ, ਤਾੜੀਆਂ ਵਜਾ ਦਿਓ ਜੀ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਫੋਟੋਗ੍ਰਾਫੀ ਡੇ ਦੀਆਂ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅੱਜ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨਕੋਦਰ ਇਕਾਈ ਵੱਲੋਂ ਫੋਟੋਗ੍ਰਾਫੀ ਡੇ, ਜੋ ਕਿ ਉੱਨੀ ਅਗਸਤ ਵਰਲਡ ਫੋਟੋਗ੍ਰਾਫੀ ਡੇ ਬਹੁਤ ਹੀ ਧੂਮਧਾਮ ਦੇ ਨਾਲ ਚਾਰੋਂ ਪਾਸੇ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਨਕੋਦਰ ਦੀ ਇਕਾਈ ਵੱਲੋਂ ਵੀ ਸਾਰੇ ਅਹੁਦੇਦਾਰਾਂ ਵੱਲੋਂ ਇਹ ਫੋਟੋਗ੍ਰਾਫੀ ਡੇ ਕੇਕ ਕੱਟ ਕੇ ਅ, ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਇਹ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਸੋ ਉਹ ਵੀ ਸਪੈਸ਼ਲ ਕੇਕ ਦੇ ਨਾਲ।
ਇਹ ਇੱਧਰ ਦੇਖ ਕੇ ਵਿਸ਼ਾਲ ਭਾਜੀ, ਇੱਧਰ ਦੇਖ ਕੇ ਤੁਸੀਂ ਪਤਾ ਨਹੀਂ ਲਾਇਆ ਹੈ।
ਹਾਂਜੀ ਸੋਨੀ ਜੀ, ਆਓ ਜੀ ਇੱਧਰ। ਚਲੋ ਜੀ, ਲਿਆਓ ਜੀ, ਇੱਧਰ ਆਓ ਜੀ ਤੁਸੀਂ ਆਓ ਇੱਧਰ। ਹੈਲੋ, ਹਾਂਜੀ, ਦੇਖਿਆ, ਮੈਨੂੰ ਪਤਾ ਸੀ ਤੇਰਾ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਉੱਨੀ ਅਗਸਤ ਦੇ ਅ, ਦਿਨ ਵਰਲਡ ਫੋਟੋਗ੍ਰਾਫੀ ਡੇ ਪੂਰੇ ਭਾਰਤ ਵਰਸ਼ ਕੀ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈਗਾ। ਅ, ਇਸੇ ਅ, ਸਿਲਸਿਲੇ ਦੇ ਵਿੱਚ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨਕੋਦਰ ਦੀ ਯੂਨਿਟ ਵੱਲੋਂ ਵੀ ਅ, ਕੇਕ ਕੱਟ ਕੇ ਇਹ ਅੱਜ ਦਾ ਜੋ ਸ਼ੁਭ ਦਿਨ ਹੈਗਾ ਆ ਫੋਟੋਗ੍ਰਾਫਰਾਂ ਦਾ, ਅ, ਇਹ ਉਸ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਸੈਲੀਬ੍ਰੇਟ ਕੀਤਾ ਗਿਆ ਹੈਗਾ। ਸਾਡੇ ਨਾਲ ਸਾਰੇ ਅ, ਜੁੜ ਚੁੱਕੇ ਨੇ। ਹਾਂਜੀ, ਚੇਅਰਮੈਨ ਸਾਹਿਬ ਸਾਡੇ ਨਾਲ ਗੁਰਪਾਲ ਪਾਲੀ ਜੀ, ਗੱਲਬਾਤ ਕਰਦੇ ਹਾਂ ਜੀ। ਕਿੱਦਾਂ ਤੁਸੀਂ ਅ, ਇਸ ਦਿਨ ਦਾ ਦੇਖਦੇ ਆ ਤੇ ਕਿੱਦਾਂ ਸੈਲੀਬ੍ਰੇਸ਼ਨ ਹੋਇਆ ਤੇ ਕੀਤਾ ਹੈਗਾ?
ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਕੋਦਰ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜਾ ਇੱਕ ਸੌ ਪਚਾਸੀਵਾਂ ਵਰਲਡ ਫੋਟੋਗ੍ਰਾਫਰ ਜਿਹੜਾ ਡੇ ਵਰਲਡ ਡੇ ਹੈਗਾ, ਇਹ ਮਨਾਇਆ ਗਿਆ। ਇੱਥੇ ਸਾਰੇ ਸਾਡੇ ਸਾਥੀ ਇਕੱਠੇ ਹੋਏ, ਕੇਕ ਕੱਟਿਆ ਗਿਆ, ਸਾਰਿਆਂ ਨੂੰ ਬੜੇ ਖੁਸ਼ੀ ਦੇ ਵਿੱਚ ਮਾਹੌਲ ਦੇ ਵਿੱਚ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਅਤੇ ਕੇਕ ਕੱਟ ਕੇ ਜਿਹੜਾ ਮਨਾਇਆ ਗਿਆ। ਅਤੇ ਇਸ ਉਪਰੰਤ ਜਿਹੜੀਆਂ ਹੈਗੀਆਂ ਫੋਟੋਗ੍ਰਾਫਰ ਐਸੋਸੀਏਸ਼ਨ ਦੀਆਂ ਦੀਆਂ ਉਪਲਬਧੀਆਂ ਜਿਹੜੀਆਂ ਸਾਡੀਆਂ ਹੈਗੀਆਂ, ਜੋ ਸਾਡੇ ਪ੍ਰਧਾਨ ਜੀ, ਸੈਕਟਰੀ ਸਾਹਿਬ ਜਾਂ ਹੋਰ ਸਾਰੇ ਮੈਂਬਰਾਂ ਨੇ ਕੰਮ ਕੀਤੇ ਆ, ਉਹਨਾਂ ਦੇ ਵੀ ਚਾਨਣਾ ਪਾਇਆ ਗਿਆ। ਸਾਡੀ ਐਸੋਸੀਏਸ਼ਨ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਬਹੁਤ ਵਧੀਆ ਸਮਾਜ ਸੇਵੀ ਜਿਹੜੇ ਜਿਹੜੇ ਕੰਮ ਕਰਦੀ ਆ, ਉਹ ਵੀ ਵਿਸਤਾਰ ਨਾਲ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਦੱਸਿਆ ਗਿਆ।
ਜੀ ਜੀ।
ਅਤੇ ਉਪਰੰਤ ਜਿਹੜੀ ਫੋਟੋਗ੍ਰਾਫਰ ਦੀਆਂ ਅੱਜ ਕੱਲ੍ਹ ਨਵੀਆਂ ਟੈਕਨੋਲੋਜੀਆਂ ਆਈਆਂ, ਉਹਦੇ ਬਾਰੇ ਵੀ ਸਾਡੇ ਜਿਹੜੇ ਸੀਨੀਅਰ ਮੈਂਬਰ ਹੈਗੇ, ਉਹਨਾਂ ਨੇ ਸਾਨੂੰ ਬੜੀ ਜਾਣਕਾਰੀ ਵਧੀਆ ਦਿੱਤੀ ਅਤੇ ਉਹਦੇ ਬਾਰੇ ਵੀ ਕੀਤਾ ਗਿਆ।
ਵਿਚਾਰ ਸਾਂਝੇ ਕੀਤੇ।
ਅਤੇ ਅੱਜ ਦੇ ਦਿਨ 'ਤੇ ਮੈਂ ਆਪਣੇ ਵੱਲੋਂ ਆਪਣੇ ਸਮੂਹ ਸਾਥੀਆਂ ਨਾਲ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਇੰਨੇ ਨੇ ਖਿਮਾ ਚਾਹੁੰਦਾ।
ਜੀ। ਹਾਂਜੀ, ਸਾਡੇ ਨਾਲ ਪ੍ਰਧਾਨ ਸਾਹਿਬ ਨਕੋਦਰ ਇਕਾਈ ਦੇ। ਹਾਂਜੀ, ਹਾਕਮ ਸਿੰਘ ਜੀ, ਅ, ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੈਗੇ ਆ?
ਅੱਜ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ, ਜਿੱਦਾਂ ਕਿ ਸਾਡਾ ਦਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਯੂਨਿਟ ਨਕੋਦਰ ਦੀ ਇਕਾਈ ਨੇ ਸਮੂਹ ਫੋਟੋਗ੍ਰਾਫਰ ਸਾਡੇ ਸਾਥੀਆਂ ਦੀ ਜਿੰਨੀ ਟੀਮ ਸੀਗੀ, ਹਾਲਾਂਕਿ ਅਸੀਂ ਮੈਂਬਰ ਤਾਂ ਨਹੀਂ ਸੱਦੇ, ਇਨਵਾਈਟ ਕਰ ਸਕੇ ਕਿਉਂਕਿ ਇਮੀਡੀਏਟਲੀ ਪ੍ਰੋਗਰਾਮ ਕਰਨਾ ਪਿਆ, ਪਰ ਜਿੰਨੇ ਕੁ ਅਸੀਂ ਅਹੁਦੇਦਾਰ, ਟੀਮ, ਵਲੰਟੀਅਰ ਬੰਦੇ ਸਾਰੇ ਆਏ ਔਰ ਸਾਰਿਆਂ ਨੇ ਬੈਠ ਕੇ ਸੈਲੀਬ੍ਰੇਟ ਕੀਤਾ। ਔਰ ਇਹਦੇ ਵਿੱਚ ਕਈ ਚਰਚਾਵਾਂ ਹੋਈਆਂ, ਜਿਵੇਂ ਕਿ ਵੱਡੇ ਵੀਰ ਚੇਅਰਮੈਨ ਗੋਪਾਲ ਸਿੰਘ ਪਾਲੀ ਨੇ ਦੱਸਿਆ ਕਿ ਸਾਰੀਆਂ ਜਿੰਨੇ ਵੀ ਮੁੱਦੇ ਉਹ ਸਾਰੇ ਵਿਚਾਰੇ ਗਏ, ਕਿਉਂਕਿ ਅਸੀਂ ਇਹ ਨਾ ਥੋੜ੍ਹਾ ਜਿਹਾ, ਇੱਕ ਤਾਂ ਸਾਨੂੰ ਸਡਨਲੀ ਅੱਠ ਤਰੀਕ ਨੂੰ ਜਿਹੜੀ ਆ ਸਾਨੂੰ ਨਾਈਕੌਨ ਦੀ ਵਰਕਸ਼ਾਪ ਮਿਲ ਗਈ ਸੀ, ਥੋੜ੍ਹਾ ਉੱਧਰ ਦਾ ਬਿਜੀ ਹੋ ਗਿਆ।
ਜੀ।
ਫਿਰ ਦੂਸਰੇ ਨੰਬਰ 'ਤੇ ਸਾਨੂੰ ਜਿਹੜੀ ਆਪਣੀ ਐਗਜੀਬਿਸ਼ਨ ਸੀਗੀ ਸੋਲਾਂ ਅਤੇ ਸਤਾਰਾਂ ਅਗਸਤ ਦੀ, ਫਿਰ ਉੱਧਰ ਵੀ ਸਾਡੀਆਂ ਡਿਊਟੀਆਂ ਲੱਗੀਆਂ ਹੋਣ ਕਾਰਨ ਕਰਕੇ ਸੋ ਪੂਰਾ ਸਹੀ ਤਰੀਕੇ ਨਾਲ ਟਾਈਮ ਨਹੀਂ ਦੇ ਸਕੇ।
ਰੁਝਾਵੇਂ ਜ਼ਿਆਦੇ ਹੋ ਗਏ।
ਉਹਦਾ ਸੋਚਦੇ ਤੇ ਇਹ ਸੀ ਵੀ ਸਾਰੇ ਇਕੱਠੇ ਹੋ ਕੇ ਮਨਾਵਾਂਗੇ, ਪਰ ਹੁਣ ਅਸੀਂ ਸ਼ੋਰਟਲੀ ਟਾਈਮ ਦੇ ਵਿੱਚ ਹੀ ਕੋਈ ਰੱਖਾਂਗੇ ਪ੍ਰੋਗਰਾਮ, ਸੋ ਉੱਥੇ ਅਸੀਂ ਸਾਰੇ ਮੈਂਬਰਾਂ ਨੂੰ ਇਨਵਾਈਟ ਕਰਾਂਗੇ।
ਜੀ। ਜੀ।
ਸੋ ਉਹਦੇ ਬਾਰੇ ਕਈ ਵਿਚਾਰ ਚਰਚਾ ਹੋਈਆਂ, ਜਿੱਦਾਂ ਵੀ ਹੋਈਆਂ, ਉਹ ਅਸੀਂ ਸਾਰੇ ਸਾਥੀਆਂ ਨੂੰ ਮੈਸੇਜ ਦੇ ਥਰੂ ਸਾਂਝੀਆਂ ਕਰ ਦਿਆਂਗੇ।
ਸਾਂਝੀਆਂ ਕੀਤੀਆਂ ਜਾਣਗੀਆਂ। ਜੀ।
ਸੋ ਧੰਨਵਾਦ ਜੀ।
ਹਾਂਜੀ, ਸਾਡੇ ਨਾਲ ਸੁਖੀ ਭਾਜੀ।
ਸਾਰਿਆਂ ਨੂੰ ਵਰਲਡ ਫੋਟੋਗ੍ਰਾਫਰ ਡੇ ਦੀਆਂ ਬਹੁਤ ਬਹੁਤ ਵਧਾਈਆਂ।
Thank you ਜੀ। ਸਾਡੇ ਨਾਲ ਸੈਕਟਰੀ ਜੀ ਯੋਗੇਸ਼ ਕੁਮਾਰ ਜੀ ਜੁੜ ਚੁੱਕੇ ਨੇ। ਹਾਂਜੀ, ਕਿੱਦਾਂ ਦੇਖਦੇ ਹੈਗੇ ਆ, ਕੀ ਕਹਿਣਾ ਚਾਹੋਗੇ?
ਮੈਂ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। Thank.
ਬਸ ਜੀ।
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਡੇ ਨਾਲ ਸੋਨੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਕੋਦਰ ਯੂਨਿਟ ਦੇ ਸਾਰੇ ਫੋਟੋਗ੍ਰਾਫਰਾਂ ਨੂੰ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਵਰਲਡ ਫੋਟੋਗ੍ਰਾਫੀ ਡੇ ਦੀਆਂ, ਅਤੇ ਸਾਰਿਆਂ ਨੂੰ ਜੀ ਆਇਆਂ। Thank you ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਾਡੇ ਨਾਲ ਸਹਿਗਲ ਸਾਹਿਬ। ਹਾਂਜੀ।
ਅੱਜ ਉੱਨੀ ਅਗਸਤ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਸਾਡੇ ਸਾਰੇ ਮੈਂਬਰ ਨਕੋਦਰ ਇਕਾਈ ਦੇ ਇੱਥੇ ਇਕੱਠੇ ਹੋਏ ਸੀ, ਸਾਰਿਆਂ ਨੇ ਕੇਕ ਕੱਟ ਕੇ ਇਹਦਾ ਮਨਾਇਆ ਵਰਲਡ ਫੋਟੋਗ੍ਰਾਫੀ ਡੇ।
ਜੀ। ਹਾਂਜੀ, ਗੌਰਵ ਜੀ।
ਤੁਹਾਨੂੰ ਸਾਰਿਆਂ ਨੂੰ ਅੱਜ ਵਰਲਡ ਫੋਟੋਗ੍ਰਾਫੀ ਡੇ 'ਤੇ ਬਹੁਤ ਬਹੁਤ ਵਧਾਈਆਂ। ਅਸੀਂ ਸਾਰੇ ਅੱਜ ਇਕੱਠੇ ਹੋਏ, ਇਹਨੂੰ ਸੈਲੀਬ੍ਰੇਟ ਕੀਤਾ। ਕੁਝ ਸਾਡੇ ਮੈਂਬਰ ਹਜੇ ਨਹੀਂ ਵਿੱਚ ਸ਼ਾਮਲ ਹੋਏ। ਅਸੀਂ ਜਲਦੀ ਇੱਕ ਹੋਰ ਪ੍ਰੋਗਰਾਮ ਕਰਾਂਗੇ, ਉਹਦੇ ਵਿੱਚ ਉਹਨਾਂ ਨੂੰ ਵੀ ਆਪਣੀ ਖੁਸ਼ੀ ਦੇ ਵਿੱਚ ਸ਼ਾਮਲ ਕਰਾਂਗੇ। ਅਤੇ ਅਗੇਨ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀਆਂ ਬਹੁਤ ਬਹੁਤ ਵਧਾਈਆਂ। Thank you.
ਤੁਸੀਂ ਸਾਰੇ ਜਣੇ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। Thank you.